ਇਹ ਹੈ ਜੀ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਦੇ ਬਾਜ਼ਾਰ ਦਾ ਨਜ਼ਾਰਾ, ਜੋ ਆਸ-ਪਾਸ ਇੱਥੇ ਤਖਤ ਸ੍ਰੀ ਹਜੂਰ ਸਾਹਿਬ ਦੇ ਬਾਜ਼ਾਰ ਹੈ। ਦੇਖੋ, ਬਹੁਤ ਹੀ ਸੋਹਣੀਆਂ ਸੋਹਣੀਆਂ ਦੁਕਾਨਾਂ ਨੇ ਇੱਥੇ, ਭਾਵੇਂ ਉਹ ਮਨਿਆਰੀ ਦੀਆਂ ਹੋਣ, ਬੱਚੇ ਦੇ ਖਿਡੌਣੇ ਵਾਲੀਆਂ ਜਾਂ ਹੋਰ। ਇੱਥੇ ਜੋ ਕੀ ਹੈ ਫਰੂਟ ਬਹੁਤ ਮਿਲਦਾ ਹੈ ਇੱਥੇ, ਰੇਹੜੀਆਂ ਨੇ ਫਰੂਟ ਵਾਲੀਆਂ, ਜੂਸ ਵਾਲੀਆਂ। ਇੱਧਰ ਗਰਮ ਤੇਲ ਦੀ ਮਾਲਿਸ਼ ਕਰਨ ਵਾਲੇ ਤੇਲ ਮਿਲਦੇ ਨੇ ਬਹੁਤ ਵਧੀਆ ਇੱਥੋਂ। ਇਹ ਜੜੀ ਬੂਟੀਆਂ ਵਾਲਾ ਤੇਲ ਇੱਥੋਂ ਜੋ ਪਿਓਰ ਮਿਲਦਾ ਹੈ। ਤੇ ਆਹ ਵੇਖੋ ਕੇਲੇ, ਕੇਲੇ ਬਹੁਤ ਸਸਤੇ ਜੇ ਇੱਧਰ, ਪੰਜਾਬ ਨਾਲੋਂ ਬਹੁਤ ਸਸਤੇ ਕੇਲੇ ਨੇ ਇੱਧਰ। ਤੇ ਆਹ ਸਾਰਾ ਬਾਜ਼ਾਰ, ਉਹ ਦੇਖੋ ਸਾਹਮਣੇ ਰੇਹੜੀ ਲੱਗੀ ਆ, ਅਨਾਰਾਂ ਦਾ ਜੂਸ, ਸੰਤਰਿਆਂ ਦਾ ਜੂਸ, ਰੇਹੜੀਆਂ ਬਹੁਤ ਜ਼ਿਆਦੀਆਂ ਨੇ ਇੱਥੇ ਤੁਸੀਂ ਦੇਖੋ। ਤੇ ਫਰੈਸ਼ ਮਿਲਦਾ ਹੈ, ਮਸ਼ੀਨ ਵੀ ਹੱਥ ਨਾਲ ਕੱਢਣ ਵਾਲੀ ਹੈ, ਸਾਰੀ ਹੱਥ ਨਾਲ ਕੱਢਦੇ ਨੇ ਜੂਸ। ਤੇ ਜੂਸ ਵੀ ਦਸ ਵੀਹ ਰੁਪਏ ਦਾ ਗਲਾਸ ਸਾਰਾ ਅਨਾਰਾਂ ਦਾ, ਜੇ ਸੰਤਰਿਆਂ ਦਾ ਪੀਣਾ ਤੇ ਦਸ ਰੁਪਏ। ਸੋ ਬਹੁਤ ਸਸਤਾ ਹੈ ਇੱਥੇ ਫਰੂਟ ਤੇ ਤਾਜ਼ਾ ਵੀ ਹੈ ਜ਼ਿਆਦਾਤਰ। ਇਸ ਤੋਂ ਇਲਾਵਾ ਹੋਰ ਜੋ ਇੱਥੇ ਦੀਆਂ ਬੜੇ ਮਸ਼ਹੂਰ ਹੈ, ਨਾਰੀਅਲ ਵੀ ਇੱਥੇ ਬਹੁਤ ਹੁੰਦਾ ਇੱਧਰ। ਤੇ ਹੋਰ ਇੱਥੋਂ ਜਿਸ ਤਰ੍ਹਾਂ ਹਲਦੀ ਹੋ ਗਈ ਆ ਜਾਂ ਮਸਾਲੇ ਤੇ ਜਾਂ ਡਰਾਈ ਫਰੂਟ ਜਿਸ ਤਰ੍ਹਾਂ, ਉਹ ਸਾਰਾ ਇੱਥੇ ਮਿਲਦਾ ਹੈ। ਤੇ ਬਹੁਤ ਹੀ ਰੌਣਕ ਲੱਗੀ ਹੈ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਧਰਤੀ ਨੂੰ ਭਾਗ ਲਾਇਆ ਤੇ ਵੇਖੋ ਕਿਸ ਤਰ੍ਹਾਂ ਇਹਨਾਂ ਦੀਆਂ ਦੁਕਾਨਦਾਰੀਆਂ ਇੱਥੇ ਚੱਲ ਰਹੀਆਂ ਨੇ। ਕੋਈ ਇੱਥੇ ਚਾਹ ਵੇਚ ਰਿਹਾ, ਉਹਦੀ ਚਾਹ ਵੀ ਸਪੈਸ਼ਲ ਹੈ, ਕੋਈ ਪੇਠਾ ਵੇਚ ਰਿਹਾ ਵਾ, ਹਰ ਇੱਕ ਤਰ੍ਹਾਂ ਦਾ ਅਲੱਗ-ਅਲੱਗ ਦੁਕਾਨਾਂ ਨੇ। ਤੇ ਬਹੁਤ ਵਧੀਆ ਜੋ ਸਾਰਾ ਇੱਥੇ ਰੌਣਕ ਲੱਗੀ ਰਹਿੰਦੀ ਸਾਰੀ ਦਿਹਾੜੀ ਬਾਜ਼ਾਰ ਦੇ ਵਿੱਚ। ਇਹ ਸ਼ਾਮ ਵੇਲੇ ਦਾ ਦ੍ਰਿਸ਼ ਹੈ ਤੇ ਬਹੁਤ ਵਧੀਆ ਇੱਥੇ ਸਾਰਾ ਕੁਝ ਮਿਲਦਾ ਜੇ। ਫਰੂਟ ਵਾਲੀਆਂ ਰੇਹੜੀਆਂ ਤੁਸੀਂ ਆਮ ਦੇਖ ਸਕਦੇ ਜੇ ਆ ਲੱਗੀਆਂ ਵਾ, ਇਸ ਤਰ੍ਹਾਂ ਅੰਗੂਰ ਜਾਂ ਇੱਧਰ ਬੇਰ, ਅਮਰੂਦ, ਇਹ ਸਾਰਾ ਫਰੂਟ ਬਹੁਤ ਵਧੀਆ ਤੇ ਸਸਤਾ ਹੈ ਬਹੁਤ ਜ਼ਿਆਦਾ ਇੱਧਰ। ਸੋ ਇੱਧਰ ਆਓ ਤੇ ਜ਼ਰੂਰ ਇੱਦਾਂ ਮੌਕਾ ਉਠਾਓ, ਜੂਸ ਪੀਓ ਜਿੰਨਾ ਮਰਜ਼ੀ, ਅਨਾਰ ਖਾਓ, ਬਹੁਤ ਸਸਤੇ ਨੇ ਤੇ ਵਧੀਆ ਸਾਰਾ ਚੀਜ਼ ਫਰੈਸ਼ ਮਿਲਦੀ ਹੈ। ਇੱਧਰ ਵੀ ਤੁਸੀਂ ਦੇਖ ਰਹੇ ਹੋ ਅਮਰੂਦ, ਜ਼ਿਆਦਾਤਰ ਇੱਥੇ ਫਰੂਟ ਦੀਆਂ ਰੇਹੜੀਆਂ ਬਹੁਤ ਸਸਤੀਆਂ ਨੇ। ਹੋਰ ਇੱਥੇ ਨਾਰੀਅਲ ਵਾਲੀ ਬਰਫੀ ਬੜੀ ਮਸ਼ਹੂਰ ਹੈ ਜੀ, ਉਹ ਵੀ ਬਹੁਤ ਵਧੀਆ। ਇੱਧਰ ਵੀ ਤੁਸੀਂ ਦੇਖ ਰਹੇ ਹੋ ਅਮਰੂਦ, ਅਨਾਰ, ਖਜੂਰ, ਆਹ ਚੀਜ਼ਾਂ ਬਹੁਤ ਹੀ ਤੁਸੀਂ ਦੇਖ ਰਹੇ ਹੋ ਸਾਰਾ ਬਾਜ਼ਾਰ। ਤੇ ਚੰਗਾ ਲੱਗੇ ਤੇ ਸ਼ੇਅਰ ਕਰ ਦੇਣਾ ਜੀ।